ਪੰਜਾਬ ਵਿੱਚ ਲਗਾਤਾਰ ਪੈ ਰਹੀ ਗਰਮੀ ਦਰਮਿਆਨ ਮੌਸਮ ਦਾ ਮਿਜਾਜ਼ ਬਦਲਣ ਨਾਲ ਥੋੜੀ ਰਾਹਤ ਮਿਲੀ ਹੈ। ਉੱਥੇ ਹੀ ਬਦਲੇ ਮੌਸਮ ਕਾਰਨ ਕਿਸਾਨਾਂ ਲਈ ਵੱਡੀ ਮੁਸੀਬਤ ਖੜੀ ਹੋ ਗਈ ਹੈ। ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਵਿੱਚ ਪਹਿਲਾਂ ਤੋਂ ਹੀ ਵਾਢੀ ਦਾ ਕੰਮ ਚੱਲ ਰਿਹਾ ਹੈ ਅਤੇ ਕਣਕ ਦੀ ਕਟਾਈ ਦਾ ਕੰਮ ਹੋਰ ਪਛੜ ਸਕਦਾ ਹੈ। ਅਜਨਾਲਾ ਇਲਾਕੇ ਵਿੱਚ ਹੋ ਰਹੀ ਬਾਰਿਸ਼ ਨਾਲ ਬੇਸ਼ੱਕ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਵਾਢੀ ਦਾ ਸੀਜ਼ਨ ਸ਼ੁਰੂ ਹੋਣ ਦੇ ਕਾਰਨ ਕਿਸਾਨਾਂ ਨੂੰ ਖੇਤਾਂ ਵਿੱਚ ਪੱਕੀ ਫਸਲ ਦੀ ਚਿੰਤਾ ਸਤਾ ਰਹੀ ਹੈ। ਧੀਆਂ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਦੀ ਫਸਲ ਨੂੰ ਲੈ ਕੇ ਕਿਸਾਨਾਂ ਨੇ ਕਈ ਆਸਾਂ ਅਤੇ ਉਮੀਦਾਂ ਲਾਈਆਂ ਹੋਈਆਂ ਹਨ।
ਅੱਜ ਮੰਧੇਰ ਤੋਂ ਹੀ ਜਿਹੜੀ ਬਹੁਤ ਤੇਜ਼ ਹਵਾ ਜਿਹੜੀ ਆ ਚੱਲ ਰਹੀ ਆ, ਨਾਲ ਜਿਹੜੀ ਬਾਰਿਸ਼ ਵੀ ਕਦੀ ਉਹ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤੇ ਕਣਕਾਂ ਜਿਹੜੀਆਂ ਲੰਮੇ ਪੈ ਜਾਣਗੀਆਂ, ਜਿਹੜਾ ਕਿਸਾਨੀ ਦਾ ਜਿਹੜਾ ਨੁਕਸਾਨ ਹੋਊਗਾ, ਉਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਹਾਂ, ਜੇ ਪਹਿਲਾਂ ਜਿਹੜੀ ਵਿਸਾਖੀ ਦੇ ਲਾਗੇ ਬੰਨੇ ਇੱਕ ਦੋ ਦਿਨ ਪਹਿਲਾਂ ਜਾਂ ਬਾਅਦ ਚ ਵਾਢੀ ਹੁੰਦੀ ਸੀ, ਉਹ ਵੀ ਜਿਹੜੀ ਆ ਲੇਟ ਹੋ ਜਾਊਗੀ 8-10 ਦਿਨ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀ ਆ ਤਬਦੀਲੀ ਹੋਣ ਕਰਕੇ ਵਾਢੀ ਜਿਹੜੀ ਆ ਲੇਟ ਹੋ ਜਾਊਗੀ। ਤੇ ਜਿਹੜਾ ਕੁਦਰਤੀ ਹੁਣ ਤੇ ਇਹ ਜੱਟਾਂ ਦੇ ਕਿਸਾਨਾਂ ਦੇ ਮਿਹਰਬਾਨ ਰਵੇ ਤੇ ਫੇਰ ਹੀ ਜਿਹੜਾ ਫਸਲ ਦਾ ਝਾੜ ਜਿਹੜਾ ਵਧੀਆ ਨਿਕਲ ਸਕਦਾ।